ਦੁਕਾਨ ਦਾ। ਹੁਣ ਤੀਜਾ ਤਰੀਕਾ ਹੈ ਵਪਾਰ ਦਾ। ਪਾਤਸ਼ਾਹ ਜੀ ਕਹਿੰਦੇ ਨੇ ਸੁਣ ਸਾਸਤ, ਸਾਸਤ ਕਹਿੰਦੇ ਧਾਰਮਿਕ ਪੁਸਤਕਾਂ ਨੂੰ, ਇਹਨਾਂ ਨੂੰ ਸੁਣਨਾ। ਸੁਣ ਸਾਸਤ ਸੌਦਾਗਰੀ, ਇਹ ਤੇਰੇ ਵਾਸਤੇ ਸੌਦਾਗਰੀ ਹੈ। ਜਿਵੇਂ ਇੱਕ ਵਪਾਰੀ ਬੰਦਾ ਇੱਕ ਜਗ੍ਹਾ ਤੋਂ ਸਮਾਨ ਖਰੀਦ ਕੇ ਤੇ ਦੂਜੀ ਜਗ੍ਹਾ ਤੇ ਲੈ ਕੇ ਜਾਂਦਾ ਵਾ। ਹੇ ਮੇਰੇ ਮਾਲਕ ਜੀ, ਮੇਰੇ ਵਾਸਤੇ ਕੀ ਆ? ਸੁਣ, ਇੱਥੇ ਚਿੱਤ ਰੱਖਣਾ, ਸੁਣ ਸਾਸਤ। ਸਾਸਤ ਦਾ ਅਰਥ ਕੀ ਹੈ? ਧਾਰਮਿਕ ਪੁਸਤਕਾਂ, ਧਾਰਮਿਕ ਗਿਆਨ, ਇਹਨੂੰ ਸੁਣਨਾ। ਇਹ ਕੀ ਹੈ ਮੇਰੇ ਵਾਸਤੇ? ਸੌਦਾਗਰੀ। ਇਹ ਮੇਰੇ ਵਾਸਤੇ ਸੌਦਾਗਰੀ ਆ। ਹੁਣ ਇਹ ਲੱਦਣੀ ਕਾਹਤੇ ਆ? ਜਿਵੇਂ ਊਠਾਂ ਤੇ ਲੱਦਦੇ ਸੀ ਲੋਕੀ, ਘੋੜਿਆਂ ਤੇ ਲੱਦਦੇ ਸੀ, ਗੱਡਿਆਂ ਤੇ ਲੱਦਦੇ ਸੀ, ਅੱਜ ਟਰੱਕ ਆ ਗਏ ਆ, ਕੋਈ ਟ੍ਰੇਨਾਂ ਤੇ ਸਮਾਨ ਲੱਦਦਾ। ਇਹ ਕਾਹਤੇ ਲੱਦਣਾ ਭਲਾ? ਸੱਤ ਘੋੜੇ ਲੈ ਚੱਲ। ਸਾਰੇ ਬੋਲੋ, ਸੱਤ ਘੋੜੇ ਲੈ ਚੱਲ। ਸੱਤ ਕਹਿੰਦੇ ਆਚਰਣ ਨੂੰ, ਸਤ ਰੂਪੀ ਆਚਰਣ, ਕਰੈਕਟਰ, ਕਿਰਦਾਰ, ਇਹ ਤੇਰੇ ਵਾਸਤੇ ਘੋੜੇ ਹੋਣ ਜਿਹਤੇ ਤੂੰ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸੌਦਾ ਲੱਦਣਾ ਹੈ। ਆਖੋ ਸਤਨਾਮ ਸ੍ਰੀ। ਅੱਛਾ ਵੇਖੋ ਕਿੰਨੀ ਕਮਾਲ ਦੀ ਗੱਲ ਹੈ, ਰਹਿਣਾ ਨਾਮ ਹੀ ਮੇਨ ਵਾ, ਗੱਲ ਮੇਨ। ਅੱਛਾ ਸਾਰੇ ਸ਼ਬਦ 'ਚ ਨਾਮ ਦੀ ਗੱਲ ਹੋ ਰਹੀ ਸਾਧ ਸੰਗਤ ਜੀ, ਸਾਰੇ ਸ਼ਬਦ ਵਿੱਚ ਨਾਮ ਦੀ ਗੱਲ ਹੋ ਰਹੀ ਹੈ। ਉੱਤੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਕਿਸਾਨ ਦੀ ਗੱਲ ਕੀਤੀ ਉਦੋਂ ਨਾਮ ਬੀਜ ਕਿਹਾ, ਜਦੋਂ ਦੁਕਾਨਦਾਰ ਦੀ ਗੱਲ ਕੀਤੀ ਉਦੋਂ ਸੌਦਾ ਨਾਮ ਕਿਹਾ, ਇੱਥੇ ਸੁਣ ਸਾਸਤ ਸੌਦਾਗਰੀ ਕਹਿ ਦਿੱਤਾ ਵੀ ਧਾਰਮਿਕ ਪੁਸਤਕਾਂ ਭਾਵ ਆਪਣੇ ਗੁਰੂ ਦਾ ਗਿਆਨ, ਉਪਦੇਸ਼, ਨਾਮ, ਇਹ ਤੇਰੇ ਵਾਸਤੇ ਸੌਦਾਗਰੀ ਹੋਵੇ, ਇਹ ਤੇਰੇ ਵਾਸਤੇ ਸੌਦਾ ਹੋਵੇ। ਜੇ ਵਪਾਰੀ ਕੋਲ ਸਮਾਨ ਹੀ ਹੈ ਨਹੀਂ, ਉਹ ਗੱਡਿਆਂ ਤੇ ਬਲਦਾਂ ਤੇ ਲੱਦੂਗਾ ਕੀ ਜੀ? ਜੇ ਕਿਸਾਨ ਕੋਲ ਬੀਜ ਹੀ ਹੈ ਨਹੀਂ, ਉਹ ਬੀਜੂਗਾ ਕੀ? ਜੇ ਦੁਕਾਨਦਾਰ ਦੇ ਕੋਲ ਸੌਦਾ ਹੀ ਹੈ ਨਹੀਂ ਤੇ ਉਹ ਵੇਚੂਗਾ ਕੀ? ਹੁਣ ਸਮਝ ਆ ਗਈ? ਪਾਤਸ਼ਾਹ ਜੀ ਕਿੰਨੇ ਪਿਆਰੇ ਤਰੀਕੇ ਨਾਲ ਸਾਨੂੰ ਸਮਝਾਉਂਦੇ ਨੇ। ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ। ਸੱਤ ਆਚਰਣ, ਕਰੈਕਟਰ, ਕਿਰਦਾਰ, ਇਹ ਤੇਰੇ ਵਾਸਤੇ ਘੋੜੇ ਹੋਣ ਜਿਹਤੇ ਮਾਲ ਲੱਦਿਆ ਹੁੰਦਾ। ਤੇ ਰਸਤੇ 'ਚ ਫਿਰ ਖਰਚ ਵੀ ਚਾਹੀਦਾ। ਹੁਣ ਵਪਾਰੀ ਆ ਨਾ, ਘਰੋਂ ਜਦੋਂ ਤੁਰਦਾ ਸੀ ਉਹਨੂੰ ਨਾਲ ਓਨਾ ਕੁ ਸਮਾਨ ਵੀ ਨਾਲ ਲੈ ਕੇ ਜਾਣਾ, ਵੀ ਕੱਪੜੇ ਵੀ ਚਾਹੀਦੇ ਆ, ਥੋੜ੍ਹਾ ਬਹੁਤਾ ਨਾਲ ਪੈਸਾ ਟਕਾ ਵੀ ਚਾਹੀਦਾ, ਰਾਹ 'ਚ ਲੋੜ ਪੈਣੀ ਆ ਭਾਈ, ਨਾਲ ਵਪਾਰ ਜੋ ਕਰਨਾ। ਜਿਵੇਂ ਹੁਣ ਟਰਾਂਸਪੋਰਟਰ ਵੀਰ ਸਾਡੇ ਸਮਾਨ ਲੈ ਕੇ ਜਾਂਦੇ ਆ, ਟਰੱਕ ਵਾਸਤੇ ਓਨਾ ਕੁ ਤੇਲ ਦਾ ਵੀ ਪ੍ਰਬੰਧ ਕਰਨਾ ਪੈਣਾ, ਰਸਤੇ 'ਚ ਕਿਸੇ ਢਾਬੇ ਰੈਸਟੋਰੈਂਟ ਤੋਂ ਰੋਟੀ ਵੀ ਖਾਣੀ ਆ, ਪ੍ਰਬੰਧ ਕਰਦੇ ਨਾਲ ਘਰੋਂ ਆਪਾਂ ਜਾਣਾ ਹੋਵੇ। ਹੁਣ ਇੱਥੇ ਨਾਲ ਖਰਚਾ ਕੀ ਚਾਹੀਦਾ ਸੀ? ਕਹਿੰਦੇ ਖਰਚ ਬੰਨ ਚੰਗਿਆਈਆਂ, ਸਾਰੇ ਬੋਲੋ ਖਰਚ ਬੰਨ ਆਪਣੇ ਪੱਲੇ ਚੰਗਿਆਈਆਂ ਖਰਚਾ। ਜਿਵੇਂ ਆਪਾਂ ਆਪਣੀ ਜ਼ਿੰਦਗੀ 'ਚ ਦੁਨਿਆਵੀ ਤੌਰ ਤੇ ਸਫ਼ਰ ਤੇ ਜਾਂਦੇ ਹਾਂ ਸਾਧ ਸੰਗਤ ਜੀ, ਕਿਉਂ ਗੁਰੂ ਕੇ ਪਿਆਰਿਓ, ਜਿਵੇਂ ਆਪਾਂ ਧੀ ਨੂੰ ਸਹੁਰੇ ਤੋਰਦੇ ਹਾਂ, ਕੀ ਕੀ ਦੇ ਕੇ ਤੋਰਦੇ ਹਾਂ? ਆਪਾਂ ਸੂਟ ਦੇ ਕੇ ਤੋਰਦੇ ਹਾਂ, ਐ ਨਵੇਂ ਸੂਟ ਬਣਾ ਕੇ ਦਿੰਦੇ ਹਾਂ ਆਪਾਂ ਆਪਣੀ ਧੀ ਨੂੰ ਵੀ ਸਹੁਰੇ ਘਰ ਚੱਲੀ ਆ, ਪੁਰਾਣਾ ਸੂਟ ਤੇ ਕੋਈ ਵੀ ਨਹੀਂ ਖੜਦੀ। ਉਹ ਪਤਾ ਹੁੰਦਾ ਵੀ ਆਹ 15-20 ਸੂਟ ਬਣਾਤੇ ਆ ਪੁੱਤ, 15-20 ਮੈਂ ਥੋੜ੍ਹੇ ਕਹਿ ਤੇ ਮਹਾਰਾਜ ਦੀ ਕਿਰਪਾ ਨਾਲ ਜ਼ਿਆਦਾ ਬਣਦੇ ਮੇਰੇ ਹਿਸਾਬ ਨਾਲ। ਅੱਗੇ ਉਹ ਲੜਕੇ ਵਾਲਿਆਂ ਵੀ ਬਣਾ ਦੇਣੇ ਆ, ਇਹਦੇ ਲੜਕੀ ਵਾਲਿਆਂ ਬਣਾ ਦੇ ਵੀ ਮਹੀਨਾ 2 ਮਹੀਨੇ ਪੁੱਤ ਤੈਨੂੰ ਸੂਟ ਬਣਾਉਣ ਦੀ ਲੋੜ ਨਹੀਂ, ਨਾਲ ਸਮਾਨ ਵੀ ਦੇ ਦਿੱਤਾ। ਪਰ ਕਿੱਡਾ ਚੰਗਾ ਹੁੰਦਾ ਨਾਲ ਖਰਚ ਬੰਨ ਚੰਗਿਆਈਆਂ ਵੀ ਦਿੱਤਾ ਹੁੰਦਾ ਤੇ ਕਦੀ ਤਲਾਕ ਨਾ ਹੁੰਦੇ ਸਾਡੀਆਂ ਧੀਆਂ ਪੁੱਤਾਂ ਦੇ। ਕਾਸ਼ ਕਿਤੇ ਸਾਡੇ ਧੀਆਂ ਪੁੱਤਾਂ ਨੂੰ ਖਰਚ ਬੰਨ ਚੰਗਿਆਈਆਂ ਵੀ ਦਿੱਤਾ ਹੁੰਦਾ ਤੇ ਸਾਡੇ ਘਰਾਂ ਵਿੱਚ ਕਦੀ ਤਲਾਕ ਵਰਗੀ ਨੌਬਤ ਆਉਂਦੀ ਨਾ। ਪਰ ਅਸੀਂ ਸਮਾਨ ਦੇਤਾ ਨਾ, ਰਾਸ਼ਨ ਦੇਤਾ, ਸਮਾਨ ਦੇਤਾ, ਪਰ ਚੰਗਿਆਈਆਂ ਨਾ ਦਿੱਤੀਆਂ ਅਸੀਂ। ਖਰਚ ਬੰਨ ਚੰਗਿਆਈਆਂ, ਇਹ ਖਰਚ ਬੰਨ ਲਾ ਪੱਲੇ, ਚੰਗਿਆਈਆਂ ਨੂੰ ਪੱਲੇ ਬੰਨ ਲਾ, ਇਹ ਤੇਰੀ ਰਸਤੇ ਦੀ ਰਾਸ ਪੂੰਜੀ ਆ। ਤਾਂ ਅੱਛਾ, ਇਹਨੂੰ ਕੱਲ੍ਹ ਤੇ ਨਾ ਛੱਡੀ। ਜਿਵੇਂ ਆਮ ਆਪਣਾ ਬਹਾਨਾ ਜਿਹਾ ਨਹੀਂ ਹੁੰਦਾ, ਕਿਸੇ ਨੂੰ ਪੁੱਛੋ ਸਹਿਜ ਪਾਠ ਸ਼ੁਰੂ ਕੀਤਾ, ਕਹਿੰਦਾ ਕੱਲ੍ਹ ਨੂੰ ਕਰ ਲੂੰ। ਭਾਈ ਗੁਰਦੁਆਰੇ ਬਾਣੀ ਪੜ੍ਹਿਆ ਕਰ ਜਾ ਕੇ, ਸਹਿਜ ਪਾਠ ਕਰ ਲਿਆ, ਕੀ ਆਂਦਾ ਕਿਉਂ ਭਲਾ? ਕੱਲ੍ਹ ਨੂੰ ਕਰ ਲੂੰ, ਖੰਡੇ ਦੀ ਪੌਲ ਲੈ ਲਾ। ਉਹ ਕੱਲ੍ਹ ਦਾ ਭਾਵ ਇਹ ਹੁੰਦਾ ਵੀ ਕੋਈ ਨਹੀਂ ਕਰ ਲੂੰਗਾ ਜੇ ਮਨ ਜਿਹਾ ਨਹੀਂ ਬਣਿਆ ਮੇਰਾ। ਅੱਛਾ, ਪੁੱਠੇ ਕੰਮ ਵਾਸਤੇ ਕਦੀ ਕੱਲ੍ਹ ਨਹੀਂ ਕਹਿੰਦਾ ਉਹ। ਇਸ ਲਈ ਬੁਰੇ ਕੰਮ ਕੋ ਨਾਮ ਕੀ ਵੇਲਾ ਪੈ ਪੈ ਸੋਇਆ। ਮਾੜਿਆਂ ਕੰਮਾਂ ਵਾਸਤੇ ਬੰਦੇ 'ਚ ਬੜੀ ਐਨਰਜੀ ਆ, ਪਰ ਚੰਗੇ ਕੰਮਾਂ ਵਾਸਤੇ ਬੰਦਾ ਕੱਲ੍ਹ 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 ਕਰਦਾ ਕਰਦਾ ਇਹ ਕੱਲ੍ਹ ਇਹਦਾ ਆਉਂਦਾ ਹੀ ਨਹੀਂ। ਮਤ ਮਨ ਜਾਣੈ ਕੱਲ, ਇਹਨੂੰ ਕੱਲ੍ਹ ਤੇ ਨਾ ਛੱਡੀ। ਨਿਰੰਕਾਰ ਕੈ ਦੇਸ਼ ਜਾਹੇ, ਐਦਾਂ ਤੂੰ ਨਿਰੰਕਾਰ ਦੇ ਸੋਹਣੇ ਜਿਹੇ ਦੇਸ਼ ਚੱਲ ਜਾਵੇਂਗਾ, ਜਿੱਥੇ ਨਿਰੰਕਾਰ ਵਸਦਾ ਵਾ, ਉਹਦਾ ਸੋਹਣਾ ਦੇਸ਼ ਆ ਜਿੱਥੇ। ਨਿਰੰਕਾਰ ਕਿੱਥੇ ਵਸਦਾ ਭਲਾ? ਸਭੈ ਘਟ ਰਾਮ ਬੋਲੇ। ਇਹਨੂੰ ਕਹਿੰਦੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬੌਰ ਨਾ ਹੋਏਗੋ। ਕੋਈ ਦੇਸ਼ ਕੋ ਹੋਰ ਨਹੀਂ ਹੈਗਾ ਨਿਰੰਕਾਰ ਦਾ। ਭਾਵ ਤੂੰ ਆਪਣੇ ਅੰਤਰਾਤਮੇ ਟਿਕ ਜਾਏਗਾ, ਤੈਨੂੰ ਅੰਦਰੋਂ ਸਕੂਨ ਪ੍ਰਾਪਤ ਹੋਏਗਾ, ਐਨ ਅੰਦਰੋਂ ਤੈਨੂੰ ਹਵਾ ਦੇ ਠੰਡੇ ਬੁੱਲੇ ਆਉਣਗੇ, ਸਾਰੇ ਕਲਪੇ ਫਿਰਨਗੇ, ਤੂੰ ਠੰਡਾ ਹੋਏਗਾ, ਐਨ ਨਜ਼ਾਰੇ 'ਚ ਹੋਏਗਾ, ਐਨ ਤੇਰਾ ਵੇਖਣਾ, ਤੇਰਾ ਸੁਣਨਾ, ਤੇਰਾ ਰਹਿਣ ਸਹਿਣ ਮਸਤੀ 'ਚ ਹੋਊ, ਤੈਨੂੰ ਆਨੰਦ ਲਵੇਂਗਾ ਤੂੰ, ਤੇਰਾ ਰਹਿਣ ਸਹਿਣ ਹੀ ਇੱਦਾਂ ਦਾ ਹੋਣਾ। ਤੁਸੀਂ ਵੇਖਿਆ ਜਿਹੜੇ ਬੰਦੇ ਕਈ ਵਾਰੀ ਅੰਦਰੋਂ ਠੰਡੇ ਹੁੰਦੇ ਆ, ਕਈ ਵਾਰੀ ਆਪਣੇ ਘਰ ਜਿਹੜੇ ਜਿਹੜੇ ਟਿਕਾਅ 'ਚ ਆ ਜਾਂਦੇ ਆ, ਕਈ ਮਾੜੀ ਮਾੜੀ ਗੱਲ ਤੇ ਕਲਪੀ ਜਾਣਗੇ, ਲਾਈਟ ਚੱਲ ਜਾਵੇ ਨਾ ਅੱਧੀ ਰਾਤ ਬਿਜਲੀ ਨੂੰ ਗਾਲਾਂ ਕੱਢੀ ਜਾਣਗੇ, ਬੇੜਾ ਗਰਕ ਹੋ ਜੇ ਇਹਨਾਂ ਦਾ, ਮਰ ਜਾਣ, ਏਸੀ ਵੀ ਲਿਆਂਦਾ ਫਾਇਦਾ ਕੋਈ ਨਹੀਂ ਹੋਇਆ। ਕਈ ਕਹਿਣਗੇ ਸੌਂ ਜਾਓ ਚੁੱਪ ਕਰਕੇ, ਉਹ ਵੀ ਆਪਣੇ ਭੈਣ ਭਰਾ ਹੀ ਆ, ਕੋਈ ਗੱਲ ਨਹੀਂ। ਹੁਣ ਕਈ ਬੰਦੇ ਠੰਡੇ ਹੁੰਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਜਾਣੇ ਮਾਲਕ। ਵੱਡੀ ਵੱਡੀ, ਅੱਛਾ ਕਈਆਂ ਦੀ ਜ਼ਿੰਦਗੀ 'ਚ ਵੱਡੀ ਤੋਂ ਵੱਡੀ ਬਿਪਤਾ ਵੀ ਆ ਜਾਏ ਨਾ, ਉਹ ਕਹਿਣਗੇ ਕੋਈ ਗੱਲ ਨਹੀਂ, ਹੋ ਸਕਦਾ ਸਿਖਾਉਣ ਲਈ ਆਈ ਹੋਵੇ। ਕਈ ਫਿਰ ਬੱਲੇ ਬੱਲੇ ਬੱਲੇ। ਜਦੋਂ ਖੁਸ਼ੀ ਮਨਾਉਣੀ ਆ, ਉਦੋਂ ਤਿੰਨਾਂ ਤਿੰਨਾਂ ਪਿੰਡਾਂ ਨੂੰ ਦੱਸ ਦੇਣਾ ਵੀ ਸਾਡੇ ਘਰ ਖੁਸ਼ੀ ਆਈ ਆ। ਤੇ ਜਦੋਂ ਦੁੱਖ ਦੇ ਪਹਾੜ ਟੁੱਟੇ ਨਾ ਫਿਰ ਉਦੋਂ ਫਿਰ ਕੀਰਨੇ ਉਹ ਪਾਉਣੇ ਆ ਵੀ ਹਾਏ ਰੱਬਾ ਤੇਰਾ ਰਵੇ ਕੱਖ ਨਾ, ਤੂੰ ਸਾਡੇ ਤੋਂ ਬਦਲਾ ਲਿਆ ਤੂੰ। ਲੋਕੀ ਵੀ ਪੀਂਦੇ ਸੀ, ਸਾਡੀ ਗੱਡੀ ਕੰਧ 'ਚ ਵੱਜਣੀ ਸੀ, ਸਾਡੇ ਤੇ ਬੱਸ 'ਚ ਵੱਜਣੀ ਸੀ, ਕਿਉਂ ਹੋ ਗਿਆ? ਫਿਰ ਵੈਣ ਵੀ ਐਡੇ ਭੈੜੇ ਪਾਉਣੇ ਆ। ਜੇ ਪਹਿਲਾਂ ਦਾਜ 'ਚ ਕਾਰ ਮੰਗ ਲੈਣੀ ਆ, ਜੇ ਘਟਨਾ ਵਾਪਰ ਗਈ ਵੀ ਵੈਣ ਪਾਉਣੇ, ਕਲਹਿਣੀ ਕਾਰ ਆਈ, ਪਤਾ ਨਹੀਂ ਕਿਹੜੀ ਸੋਚ ਕੇ ਕਾਰ ਦਿੱਤੀ ਇਹਨਾਂ ਨੇ। ਦੱਸੋ ਜੀ, ਉਹ ਪਰਿਵਾਰ ਵਿਚਾਰਾ ਦੋਵੇਂ ਬੰਨੇ ਫਸ ਗਿਆ। ਜੇ ਨਾ ਦਿੰਦੇ ਤਾਂ ਮੂੰਹ ਸੁੱਜਿਆ, ਬੋਲੋ ਜੀ। ਤੇ ਜੇ ਘਟਨਾ ਵਾਪਰ ਗਈ ਤੇ ਹੁਣ ਪਰਿਵਾਰ ਨੂੰ ਫੇਰ ਪੀੜੀ ਜਾਓ ਗੰਨੇ ਦੀ ਤਰ੍ਹਾਂ। ਹੁਣ ਤੁਸੀਂ, ਅਸੀਂ ਕਿਸੇ ਬੰਨੇ ਪੂਰੇ ਹੈਗੇ ਆ ਜੀ? ਅਸੀਂ ਵਾਸਤਵ ਸਾਨੂੰ ਜ਼ਿੰਦਗੀ ਜਿਊਣੀ ਨਹੀਂ ਆਈ ਸਾਧ ਸੰਗਤ ਜੀ। ਪਦਾਰਥਾਂ ਦੇ ਵਿੱਚ ਸਾਨੂੰ ਰਹਿਣ ਸਹਿਣ ਦਾ ਤਰੀਕਾ ਭੁੱਲ ਬੈਠੇ ਅਸੀਂ। ਤੋ ਇੱਥੇ ਹਜ਼ੂਰ ਸਮਝਾਉਂਦੇ ਨੇ, ਨਿਰੰਕਾਰ ਕੈ ਦੇਸ਼ ਜਾਹੇ ਤਾਂ ਸੁਖ ਲਹੈ ਮਹਲ। ਹੁਣ ਇਹ ਚੌਥਾ ਤਰੀਕਾ ਸੀ ਨੌਕਰੀ ਦਾ। ਉਹ 'ਚ ਮਹਾਰਾਜ ਕੀ ਕਹਿੰਦੇ ਨੇ? ਲਾਏ ਚਿੱਤ ਕਰ ਚਾਕਰੀ। ਅਖੀਰ ਤੇ ਕਹਿੰਦੇ ਨੌਕਰੀ, ਲਾਏ ਚਿੱਤ ਕਰ ਚਾਕਰੀ। ਜਿਵੇਂ ਇੱਕ ਨੌਕਰ ਨੌਕਰੀ ਚਿੱਤ ਲਾ ਕੇ ਕਰਦਾ ਨਾ, ਤੁਸੀਂ ਵੇਖਿਓ ਜਿਹੜੇ ਚਿੱਤ ਲਾ ਕੇ ਨੌਕਰੀਆਂ ਕਰਦੇ ਆ ਨਾ, ਮਾਲਕ ਕਈ ਵਾਰੀ ਨਿਹਾਲ ਕਰਦਾ ਉਹਨਾਂ ਨੂੰ। ਤੁਸੀਂ ਵੇਖਿਆ ਕਈ ਵਾਰੀ ਜਿਹੜੇ ਆਪ ਸਾਡੇ ਭੈਣ ਭਰਾ ਜਿਹੜੇ ਕਿਤੇ ਕੰਪਨੀ 'ਚ ਲੱਗੇ ਆ ਜਾਂ ਕਿਤੇ ਕਿਸੇ ਕਿਸਾਨ ਨਾਲ ਹੀ ਲੱਗੇ ਆ, ਧੀਆਂ ਪੁੱਤਾਂ ਦੇ ਵਿਆਹ ਵੀ ਜਦੋਂ ਕੀਤੇ ਤੇ ਕਿਸਾਨ ਨੇ ਪੂਰਾ ਸਾਥ ਦਿੱਤਾ। ਉਹਨੇ ਕਿਹਾ ਭਰਾਵਾ ਜੇ ਮੈਂ ਇਮਾਨਦਾਰੀ ਨਾਲ ਕੰਮ ਕੀਤਾ ਨਾ, ਤੇ ਉਹਨੇ ਵੀ ਕੋਈ ਕਸਰ ਨਹੀਂ ਛੱਡੀ, ਉਹਨੇ ਆਪਣੇ ਪਰਿਵਾਰ ਸਮਝ ਕੇ ਹਰ ਪੱਖੋਂ ਦੁੱਖ ਸੁੱਖ 'ਚ ਮੇਰੇ ਨਾਲ ਖਲੋਤਾ। ਤੇ ਕਈ ਨੌਕਰੀ ਕਰਨ ਲੱਗਿਆਂ ਵੀ ਬੇਈਮਾਨੀ ਕਰਦੇ, ਜਿੱਥੇ ਰਹਿਣਾ ਉੱਥੇ ਕੁੰਡੀ ਮਾੜੀ ਮਾੜੀ ਲਾਈ ਜਾਣੇ ਆ, ਜਿੱਥੇ ਬਹਿਣਾ ਉੱਥੋਂ ਵਿੱਚੋਂ ਠੂੰਗਾ ਮਾੜਾ ਮਾੜਾ ਮਾਰੀ ਜਾਣਾ ਵਾ। ਤੇ ਉਹ ਇਹ ਅੱਛਾ ਪਤਾ ਉਹਨੂੰ ਵੀ ਹੁੰਦਾ ਜਿਹੜਾ ਮਾਲਕ ਹੁੰਦਾ ਨਾ, ਪਤਾ ਉਹਨੂੰ ਵੀ ਹੁੰਦਾ ਵੀ ਵਿੱਚੋਂ ਮਾੜਾ ਮਾੜਾ ਖਿਸਕਾਉਂਦਾ ਵਾ। ਉਹ ਵੀ ਆਂਹਦਾ ਕੋਈ ਗੱਲ ਨਹੀਂ ਕਾਕਾ, ਜਿੱਦਾਂ ਤੈਨੂੰ ਲੱਗਦਾ ਹੁੰਦਾ। ਸਮਾਜ 'ਚ ਵੱਖਰੀ ਗੱਲ ਆ, ਕੈਮਰੇ ਅਗਲਿਆਂ ਬਹੁਤ ਲਾਏ ਹੁੰਦੇ ਆ, ਪਰ ਅਗਲੇ ਭਾਈ ਕੈਮਰਿਆਂ ਤੋਂ ਵੀ ਗਾਂਹ ਵਾ। ਉਹਨਾਂ ਕੋਲ ਤਰੀਕੇ ਬੜੇ ਬੜੇ ਹੈਗੇ ਜਿਹੜਾ ਦੇ ਠੱਗੀਆਂ ਮਾਰਨੀਆਂ, ਬੇਈਮਾਨੀਆਂ ਕਰਨੀਆਂ। ਪਰ ਬੇਈਮਾਨੀ ਬੰਦੇ ਨੂੰ ਅੰਦਰੋਂ ਸਕੂਨ ਨਹੀਂ ਦਿੰਦੀ ਸਾਧ ਸੰਗਤ ਜੀ। ਇੱਕ ਭਾਵੇਂ ਕਿਤੇ ਵੀ ਬੰਦੇ ਨੇ ਕੀਤੀ ਹੋਵੇ, ਬੇਈਮਾਨੀ ਨਹੀਂ, ਸੱਚੀ ਸੁੱਚੀ ਜਿਹੜੀ ਕਿਰਤ ਵਾ, ਇਹੋ ਤੁਹਾਨੂੰ ਅੱਗੇ ਲੈ ਕੇ ਜਾਂਦੀ ਆ। ਹਜ਼ੂਰ ਜੀ ਇੱਥੇ ਸਮਝਾਉਂਦੇ ਨੇ, ਲਾਏ ਚਿੱਤ ਕਰ ਚਾਕਰੀ। ਜਿਵੇਂ ਇੱਕ ਨੌਕਰ ਨੌਕਰੀ ਕਰਦਾ ਨਾ ਚਿੱਤ ਲਾ ਕੇ, ਹੇ ਬੰਦਿਆ ਤੂੰ ਵੀ ਆਪਣੇ ਪਰਮੇਸ਼ਰ ਦਾ ਨਾਮ ਚਿੱਤ ਲਾ ਕੇ ਜਪ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਵੇਖੋ, ਹਰ ਇੱਕ ਜਗ੍ਹਾ ਤੇ ਨਾਮ ਮੇਨ ਰੱਖਿਆ ਮਹਾਰਾਜ ਨੇ, ਹਰ ਜਗ੍ਹਾ ਤੇ ਮੇਨ ਨਾਮ ਹੀ ਆ। ਹੁਣ ਜਿਹੜਾ ਨੌਕਰ ਵਾ, ਜੇ ਚਿੱਤ ਲਾ ਕੇ ਕੰਮ ਨਾ ਕਰੇ ਤੇ ਉਹ ਨੌਕਰ ਕਾਹਦਾ? ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਤੇਰਾ ਨਾਮ ਜਪਣਾ, ਜਿਵੇਂ ਇੱਕ ਦੁਨਿਆਵੀ ਨੌਕਰ ਜਿਹੜਾ ਹੈ ਕਿਤੇ ਨੌਕਰੀ ਕਰਦਾ, ਚਿੱਤ ਲਾ ਕੇ ਕਰਦਾ ਹੈ। ਤੋ ਪਾਤਸ਼ਾਹ ਕਹਿੰਦੇ ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ।
ਤੂੰ ਆਪਣੇ ਪਰਮੇਸ਼ਰ ਦੇ ਨਾਮ ਨੂੰ ਜ਼ਿੰਦਗੀ 'ਚ ਧਾਰਨ ਕਰ। ਇਹ ਉਸ ਨੌਕਰ ਦਾ ਉੱਥੇ ਕੀਤਾ ਹੋਇਆ ਕੰਮ ਹੈ। ਬੰਨ, ਬੰਨ ਦਾ ਅਰਥ ਰੋਕ, ਬਦੀਆਂ, ਜਿਹੜੀਆਂ ਤੇਰੇ ਅੰਦਰ ਬਦੀਆਂ ਪੈਦਾ ਹੋਈਆਂ, ਮਾੜੇ vichar ਪੈਦਾ ਹੋਏ ਆ, ਆਪਣੇ ਮਾੜਿਆਂ ਵਿਚਾਰਾਂ ਨੂੰ ਚੰਗਿਆਂ ਵਿਚਾਰਾਂ 'ਚ ਤਬਦੀਲ ਕਰ ਦੇ, ਤਾਂ ਕੋ ਆਖੈ ਧੰਨ। ਫਿਰ ਪਤਾ ਕੀ ਹੋਏਗਾ ਇਹਦੇ ਨਾਲ? ਕੀ ਹੋਏਗਾ? ਸਮਝ ਲਾ ਵੀ ਜਿਹੜਾ ਤੂੰ ਆਪਣੇ ਮਾੜੇ ਵਿਚਾਰਾਂ ਨੂੰ ਰੋਕਣਾ, ਆਪਣੀਆਂ ਬਦੀਆਂ ਨੂੰ ਰੋਕਣਾ, ਇਹ ਤੇਰੀ ਨੌਕਰੀ ਦੀ ਭੱਜ ਨੱਸ ਹੋਏਗੀ। ਜਿਵੇਂ ਨੌਕਰ ਨੌਕਰੀ ਕਰਦਾ, ਭੱਜ ਨੱਸ ਕਰਦਾ ਨਾ, ਕਦੀ ਐ ਨੂੰ ਚਲੇ ਗਿਆ, ਕਦੀ ਐ ਨੂੰ ਚਲੇ ਗਿਆ, ਪਾਣੀ ਪਿਆਤਾ, ਆਪਣੇ ਜਿੱਥੇ ਵੀ ਨੌਕਰੀ ਕਰਦਾ, ਸਟਾਫ ਦੀ ਜਿਹੜੀ ਜੌਬ ਹੈ ਉਹਦੀ, ਜੇ ਕਿਤੇ ਪੜ੍ਹਾਉਂਦਾ ਹੈ ਜਾਂ ਕਿਤੇ ਬੈਂਕ ਵਿੱਚ ਜੌਬ ਕਰਦਾ, ਜਿੱਥੇ ਵੀ ਜਿਸ ਮਹਿਕਮੇ 'ਚ ਵੀ ਯਾਨੀ ਕਿ ਉਹਨੇ ਨੌਕਰੀ ਕੀਤੀ ਆ, ਉਹਦੀ ਭੱਜ ਨੱਸ ਜਿਹੜੀ ਆ, ਇੱਥੇ ਪਰਮਾਤਮਾ ਦੀ vichar ਸਤਿਗੁਰ ਨੇ ਸਮਝਾ ਦਿੱਤੀ ਕਿ ਬੰਨ ਬਦੀਆਂ ਕਰ ਧਾਵਣੀ ਤਾਂ ਕੋ ਆਖੈ ਧੰਨ। ਫਿਰ ਜਿਵੇਂ ਚੰਗੀ ਨੌਕਰੀ ਕਰੇ ਤੇ ਮਾਲਕ ਖੁਸ਼ ਹੁੰਦਾ ਨਾ ਉਹਦੇ ਤੇ, ਉਹਨੂੰ ਕਹਿੰਦਾ ਵੀ ਤੇਰਾ ਬੋਨਸ ਬਣਦਾ ਭਾਈ, ਤੂੰ ਬੜੀ ਇਮਾਨਦਾਰੀ ਨਾਲ ਕੰਮ ਕੀਤਾ। ਅਖੀਰ 'ਚ ਪਾਤਸ਼ਾਹ ਕਹਿੰਦੇ ਨੇ, ਨਾਨਕ ਵੇਖੈ ਨਦਰ ਕਰ ਚੜ੍ਹੈ ਚਵਗਣ ਵੰਨ। ਇੱਦਾਂ ਮੇਰਾ ਮਾਲਕ ਤੇਰੇ ਤੇ ਬਖਸ਼ਿਸ਼ ਭਰੀ ਨਜ਼ਰ ਨਾਲ ਵੇਖੇਗਾ, ਤੇਰੇ ਤੇ ਚਾਰ ਗੁਣਾ ਰੂਪ ਹੋਰ ਵੀ ਚੜ੍ਹ ਜਾਏਗਾ। ਤੋ ਇਸ ਕਰਕੇ ਸਾਹਿਬ ਜੀ ਨੇ ਚਾਰੇ ਬੰਦਾਂ ਵਿੱਚ ਜਿਹੜਾ ਸ਼ਬਦ ਹੈ ਉਹ 'ਚ ਨਾਮ ਮੇਨ ਰੱਖਿਆ ਤੇ ਸਮਝਾਤਾ, ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਈ। ਆਓ, ਇਹਨਾਂ ਚੌਂ ਤਰੀਕਿਆਂ ਨਾਲ ਮਨੁੱਖ ਧਨ ਪਦਾਰਥ ਕਮਾਉਂਦਾ ਹੈ, ਪਰ ਇਹ ਧਨ ਪਦਾਰਥ ਕਮਾਉਣ ਤੋਂ ਬਾਅਦ ਵੀ ਪਾਤਸ਼ਾਹ ਜੀ ਕਹਿੰਦੇ ਨੇ ਸਹੂਲਤਾਂ ਮਿਲ ਗਈਆਂ, ਪਰ ਅੰਦਰ ਦਾ ਸਕੂਨ ਜਿਹੜਾ ਹੈ ਉਹ ਤੈਨੂੰ ਪਰਮੇਸ਼ਰ ਦੇ ਨਾਮ ਦੁਆਰਾ ਹੀ ਪ੍ਰਾਪਤ ਹੋਣਾ ਹੈ। ਗੁਰੂ ਬਖਸ਼ਿਸ਼ ਕਰੇ। ਸਾਧ ਸੰਗਤ ਜੀ, ਆਪਾਂ ਅੱਜ ਪਹਿਲੇ ਸ਼ਾਮ ਦੇ ਦੀਵਾਨ ਦੀ ਹਾਜ਼ਰੀ ਭਰੀ ਹੈ। ਦੋ ਦੀਵਾਨ ਹੋਰ ਬਾਕੀ ਨੇ ਜਿਨ੍ਹਾਂ ਵਿੱਚ ਆਪਾਂ ਇਸੇ ਤਰ੍ਹਾਂ ਸ਼ਬਦ ਗੁਰੂ ਦੀ ਰਲ ਕੇ ਬਾਣੀ ਦੀ vichar ਸਾਂਝੀ ਕਰਾਂਗੇ। ਬੇਨਤੀ ਹੈ ਹੱਥ ਜੋੜ ਕੇ ਕਿ ਜਿਹੜੇ ਦੋ ਦੀਵਾਨ ਹੋਰ ਬਾਕੀ ਨੇ ਉਹਨਾਂ ਵਿੱਚ ਟਾਈਮ ਨਾਲ ਪਹੁੰਚਣ ਦੀ ਕੋਸ਼ਿਸ਼ ਕਰਨੀ ਆਪਾਂ ਸਾਰਿਆਂ ਨੇ, ਤਾਂ ਕਿ ਜਿਹੜੇ ਪਹਿਲਾਂ ਬੁਲਾਰੇ ਸਾਡੇ ਤੋਂ ਬੋਲਦੇ ਨੇ ਉਹਨਾਂ ਦੀਆਂ ਵੀ ਆਣ ਕੇ ਵਿਚਾਰਾਂ ਸੁਣੋ, kirtan ਸੁਣੋ, ਪਾਠ ਸੁਣੋ। ਟਾਈਮ ਨਾਲ ਪਹੁੰਚੋਗੇ ਤਾਂ ਕਿ ਟਾਈਮ ਨਾਲ ਹੀ ਆਪਾਂ ਦੀਵਾਨ ਦੀ ਸਮਾਪਤੀ ਕਰ ਸਕੀਏ। ਮੈਂ ਕਿਹਾ 7 ਤੋਂ ਆਪਾਂ ਸਾਰਾ 10 ਦਾ ਟਾਈਮ ਰੱਖਿਆ ਹੈ, ਤੇ ਜੇ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ 8 ਵਜੇ ਗੁਰਮਤਿ ਦੀਆਂ ਵਿਚਾਰਾਂ ਸ਼ੁਰੂ ਕਰ ਦਈਏ ਤੇ 9:30 ਤੱਕ ਆਪਾਂ ਸਮਾਪਤੀ ਕਰ ਦਈਏ, 10 ਵਜੇ ਤੱਕ ਸਾਰੇ ਦੀਵਾਨ ਦੀ ਸਮਾਪਤੀ ਹੋ ਕੇ ਤੁਸੀਂ ਪ੍ਰਸ਼ਾਦਾ ਪਾਣੀ ਛਕ ਕੇ ਤੁਸੀਂ ਆਪੋ ਆਪਣੇ ਘਰਾਂ ਨੂੰ ਟਾਈਮ ਨਾਲ ਜਾ ਸਕੋ, ਕਿਉਂਕਿ ਕੋਈ ਬਹੁਤ ਦੂਰਾਂ ਤੋਂ ਆਇਆ, ਅਸੀਂ ਵੀ ਬੜੇ ਦੂਰੋਂ ਆਏ ਹਾਂ। ਤਾਂ ਕਿ ਬੇਨਤੀ ਹੈ ਹੱਥ ਜੋੜ ਕੇ ਆਪਾਂ ਇੱਦਾਂ ਦੇ ਉਪਰਾਲੇ ਰਲ ਮਿਲ ਕੇ ਕਰੀਏ ਕਿ ਟਾਈਮ ਨਾਲ ਪਹੁੰਚੋਗੇ, ਟਾਈਮ ਨਾਲ ਹੀ ਦੀਵਾਨ ਦੀ ਸਮਾਪਤੀ ਹੋਏਗੀ। ਕੱਲ੍ਹ ਨੂੰ ਵਕਤ ਸਿਰ ਪਹੁੰਚਣ ਦੀ ਕੋਸ਼ਿਸ਼ ਕਰਨੀ ਤਾਂ ਕਿ ਜਿਹੜੇ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ vichar ਸੁਣਾਉਣੇ ਆ ਉਹਨਾਂ ਨੂੰ ਤੁਸੀਂ ਟਾਈਮ ਨਾਲ ਆਣ ਕੇ ਸਰਵਣ ਕਰ ਸਕੋ। ਨਾਲ ਹੋਰ ਵੀ ਜਿਹੜੇ ਵੀਰ ਭੈਣ ਭਰਾ ਤੁਹਾਡੇ ਦੋਸਤ ਮਿੱਤਰ ਕੋਈ ਜਦੋਂ ਤੱਕ ਆਵਾਜ਼ ਪਹੁੰਚਾ ਸਕਦੇ ਹੋ ਉਹ ਵੀ ਪਹੁੰਚਣ, ਤਾਂ ਕਿ ਆਪਾਂ ਸਾਧ ਸੰਗਤ ਦੀਆਂ ਇਹਨਾਂ ਘੜੀਆਂ ਦਾ ਆਨੰਦ ਪ੍ਰਾਪਤ ਕਰ ਸਕੀਏ। ਸਾਡੇ ਸਤਿਕਾਰਯੋਗ ਜਿਹੜੇ ਭਾਈ ਅਮਰੀਕ ਸਿੰਘ ਜੀ SDO retire, ਉਹ ਕੱਲ੍ਹ ਨੂੰ ਤੁਹਾਡੇ ਪਿੰਡ ਪਹੁੰਚਣਗੇ ਤੇ ਕੋਸ਼ਿਸ਼ ਕਰਾਂਗੇ ਵੀ ਕੱਲ੍ਹ ਨੂੰ ਨਾਲ ਅਸੀਂ ਨਾਲ ਲੁਧਿਆਣਿਓਂ ਸਟਾਲ ਦਾ ਵੀ ਪ੍ਰਬੰਧ ਕਰਾ ਕੇ ਲਿਆ ਸਕੀਏ। ਸਟਾਲ ਵੀ ਲੱਗੇਗਾ ਤੇ ਉਹ ਤੁਹਾਡੇ ਪਿੰਡ ਸਵੇਰੇ ਪਹੁੰਚਣਗੇ, ਇਕੱਲੇ ਇਕੱਲੇ ਘਰ, ਜਿਵੇਂ ਉਹ ਪਹਿਲਾਂ ਵੀ ਜਾਂਦੇ ਆ, ਉਹ ਕਿਤਾਬਾਂ ਦੀ ਜਿਹੜੀ ਨਾਲ ਮੈਗਜ਼ੀਨਾਂ ਦੀ ਸੇਵਾ ਕਰਦੇ ਆ। ਤੁਸੀਂ ਪਿੰਡ ਵਾਲਿਆਂ ਵੀਰਾਂ ਨੂੰ ਬੇਨਤੀ ਹੈ ਕਿ ਉਹ ਜਿਹੜੇ ਵੀਰ ਨਾਲ ਦੋ ਚਾਰ ਪ੍ਰਬੰਧਕ ਤੁਰ ਸਕਣ। ਤੇ ਵੈਰੋਕੇ ਦੀ ਸੰਗਤ ਵੱਲੋਂ ਸਾਡੇ ਬਜ਼ੁਰਗ ਸਰਦਾਰ ਅਮਰਜੀਤ ਸਿੰਘ, ਇਹਨਾਂ ਨੇ ਕਿਹਾ ਵੀ ਮੈਗਜ਼ੀਨ ਦੀ ਜਿਹੜੀ ਅੱਧੀ ਕੀਮਤ ਆ, ਜਿਵੇਂ ਕੋਈ ਫੁੱਲ ਨਹੀਂ ਦੇ ਸਕਦਾ ਤੇ 5000 ਦੀ ਸੇਵਾ ਇਹਨਾਂ ਨੇ ਮੈਨੂੰ ਆਉਂਦਿਆਂ ਗੱਡੀ 'ਚ ਉਤਰਦਿਆਂ ਹੀ ਕਹਿ ਤਾ। ਇਹ ਬੜੀ ਵੱਡੀ ਗੱਲ ਹੈ ਵੈਰੋਕੇ ਦੀ ਸੰਗਤ ਵੱਲੋਂ ਕਿ ਜਿਹੜਾ ਬੰਦਾ ਮੈਗਜ਼ੀਨ ਦੇ ਫੁੱਲ ਪੈਸੇ ਨਹੀਂ ਦੇ ਸਕਦਾ, ਉਹਦੇ 'ਚੋਂ ਅੱਧੇ ਪੈਸੇ ਜਿਹੜੇ ਆ ਵੈਰੋਕੇ ਦੀ ਸੰਗਤ ਵੱਲੋਂ, ਜਿਹੜਾ ਪਰਿਵਾਰ ਵੱਲੋਂ, ਜਿਹੜੇ ਇਹਨਾਂ ਪਿੰਡ ਵੱਲੋਂ ਜਿਹੜੀ ਹੈ ਉਹ ਉਹਦੇ 'ਚੋਂ ਕੀਤੀ ਜਾਏਗੀ। ਤੋ ਆਓ ਗੁਰੂ ਬਖਸ਼ਿਸ਼ ਕਰੇ, ਆਪਾਂ ਰਲ ਮਿਲ ਕੇ ਸਾਥ ਦਈਏ, ਘਰ ਘਰ 'ਚ ਗੁਰਮਤਿ ਦੀ ਗੱਲ ਪਹੁੰਚੇ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਜੀ ਦੇ ਪੁੱਤਰ ਤੇ ਧੀਆਂ ਬਣ ਕੇ ਅਸੀਂ ਆਪਣਾ ਜੀਵਨ ਬਤੀਤ ਕਰੀਏ। ਵਹਿਮਾਂ ਭਰਮਾਂ, ਇਹਨਾਂ ਸਮਾਗਮਾਂ ਦਾ ਮਤਲਬ ਵੀ ਇਹੋ ਹੀ ਹੈ ਸਾਧ ਸੰਗਤ ਜੀ। ਹਰ ਸਾਲ ਇਹ ਵੀਰ ਉਪਰਾਲੇ ਕਰਦੇ ਆ, ਲੰਡੇ ਵਾਲੇ ਵੀਰ ਵੀ ਪਹੁੰਚੇ ਹੋਏ ਆ, ਬਾਕੀ ਜਿਹੜੇ ਤੁਹਾਡੇ ਇਹ ਇੱਥੋਂ ਨਗਰ ਦੇ ਵੀਰ ਆ, ਉਦਮ ਉਪਰਾਲਾ ਕਰਦੇ ਆ, ਕਿੰਨਾ ਸੋਹਣਾ ਪ੍ਰਬੰਧ ਕਰਦੇ ਆ, ਦੂਰ ਦੂਰ ਤੱਕ ਇਸ਼ਤਿਹਾਰ ਲਾਉਂਦੇ ਆ, ਸੰਗਤਾਂ ਲੈ ਕੇ ਆਉਂਦੇ ਹੋ ਤੁਸੀਂ। ਆਓ ਜਿਹੜੇ ਨਹੀਂ ਆਏ ਕੱਲ੍ਹ ਨੂੰ ਉਹ ਵੀ ਟਾਈਮ ਨਾਲ ਇਹਨਾਂ ਦੀਵਾਨਾਂ 'ਚ ਪਹੁੰਚ ਕੇ ਗੁਰਮਤਿ ਦੀਆਂ ਵਿਚਾਰਾਂ ਦੀ ਆਪਾਂ ਸਾਂਝ ਪਾਈਏ। ਅੱਜ ਦੀ ਦੀਵਾਨ ਦੀ ਇੱਥੇ ਸਮਾਪਤੀ ਹੈ। ਹੁਣ ਆਪਾਂ ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਪਾਠ ਕਰਾਂਗੇ, ਉਸ ਤੋਂ ਬਾਅਦ ਅਰਦਾਸ ਹੋਏਗੀ, ਮੁੱਖ ਵਾਕ ਹੋਏਗਾ ਤੇ ਕੜਾਹ ਪ੍ਰਸ਼ਾਦ ਦੀ ਦੇਗ ਜਿਵੇਂ ਭੈਣਾਂ ਵੀ ਵਰਤਾਉਂਦੀਆਂ ਹੁੰਦੀਆਂ, ਉਹ ਵੀ ਉੱਠ ਕੇ ਵੀਰ ਵੀ ਦੇਗ ਦੀ ਸੇਵਾ ਕਰਨਗੇ। ਦੇਗ ਲੈਣ ਤੋਂ ਬਾਅਦ ਮਹਾਰਾਜ ਦਾ ਸਰੂਪ ਜਦੋਂ ਨਿੱਜ ਸਥਾਨ ਤੇ ਪਹੁੰਚੇਗਾ, ਇੱਥੇ ਹੀ ਪੰਗਤਾਂ ਬਣਾ ਕੇ ਸਾਰੀ ਸੰਗਤ ਵਾਸਤੇ ਜੋ ਪ੍ਰਸ਼ਾਦਾ ਪਾਣੀ ਵੀਰਾਂ ਨੇ ਤਿਆਰ ਕੀਤਾ ਹੈ, ਭੈਣਾਂ ਨੇ ਤਿਆਰ ਕੀਤਾ ਹੈ, ਉਹ ਆਪ ਜੀ ਨੇ ਇਸੇ ਤਰ੍ਹਾਂ ਛਕਣਾ ਹੈ। ਸਾਰਿਆਂ ਵੀਰਾਂ ਦਾ, ਭੈਣਾਂ ਦਾ, ਪਰਿਵਾਰਾਂ ਦਾ ਧੰਨਵਾਦ, ਤੁਸੀਂ ਦੂਰਾਂ ਨੇੜਿਆਂ ਤੋਂ ਚੱਲ ਕੇ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰੀ ਹੈ। ਇਹ ਪ੍ਰਸ਼ਾਸਨ ਵਾਲੇ ਵੀਰ ਵੀ ਕਾਫੀ ਗਿਣਤੀ ਵਿੱਚ ਇੱਥੇ ਬਾਹਰ ਹਾਜ਼ਰ ਨੇ। ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਿਸ਼ ਕਰੇ, ਕਿਉਂਕਿ ਇਹ ਪ੍ਰਬੰਧ ਕੀਤੇ ਜਾਂਦੇ ਨੇ ਕਿ ਅਸੀਂ ਬਹੁਤ ਸੋਹਣੇ ਤਰੀਕੇ ਨਾਲ ਗੁਰਮਤਿ ਦੀਆਂ ਵਿਚਾਰਾਂ ਦੀ ਸੇਵਾ ਨਿਭਾ ਸਕੀਏ, ਗੁਰਮਤਿ ਦੀ ਗੱਲ ਸਾਡੇ ਘਰ ਘਰ ਪਹੁੰਚੇ ਤੇ ਅਸੀਂ ਆਪਣੇ ਗੁਰੂ ਦੀ ਗੱਲ ਜਿਹੜੀ ਹੈ ਉਸ ਨੂੰ ਮੰਨ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਸਕੀਏ। ਸਾਰਿਆਂ ਦਾ ਧੰਨਵਾਦ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਸਾਊਂਡ ਵਾਲੇ ਵੀਰ ਦਾ ਧੰਨਵਾਦ ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਜਿੰਨੇ ਵੀ ਤੁਸੀਂ ਟੈਂਟ ਵਾਲੇ ਵੀਰ, ਲੰਗਰ ਬਣਾਉਣ ਵਾਲੇ, ਵਰਤਾਉਣ ਵਾਲੇ, ਭੈਣ ਭਰਾ ਦੂਰਾਂ ਨੇੜਿਆਂ ਤੋਂ ਚੱਲ ਕੇ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ ਜੀ, ਤੰਦਰੁਸਤੀ ਬਖਸ਼ਿਸ਼ ਕਰੇ, ਸਾਡੇ ਘਰਾਂ 'ਚ ਪਿਆਰ ਆਵੇ, ਇਤਫਾਕ ਆਵੇ, ਸਾਡੇ ਬੱਚੇ ਬੱਚੀਆਂ ਗੁਰਮਤਿ ਦੇ ਧਾਰਨੀ ਹੋ ਕੇ ਜ਼ਿੰਦਗੀ ਜਿਊਣ ਦਾ ਸਾਨੂੰ ਤਰੀਕਾ ਆ ਸਕੇ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਕੇ ਆਨੰਦ ਸਾਹਿਬ ਦੀਆਂ ਆਪਾਂ 6 ਪੌੜੀਆਂ ਦਾ ਪਾਠ ਕਰੀਏ ਜੀ। ਸਾਰੀ ਸੰਗਤ ਰਲ ਕੇ ਪੜ੍ਹੋ। ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।